ਸੀਈਓ ਦਫ਼ਤਰ ਵੱਲੋਂ ਨਿਰਧਾਰਿਤ ਕੀਤਾ ਗਿਆ ਸੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੀ ਅਸੈਂਬਲੀਜ਼ ਦੇ ਵਿੱਚ ਪੋਲਿੰਗ ਸਟਾਫ ਦੀ ਪਹਿਲੀ ਟ੍ਰੇਨਿੰਗ ਹੋਏਗੀ। ਉਤਸ਼ਾਹ ਹੈ ਇਲੈਕਸ਼ਨ ਨੂੰ ਲੈ ਕੇ ਤੇ ਆਪਦੀ ਆਪਦੀ ਡਿਊਟੀਆਂ ਨੂੰ ਲੈ ਕੇ। ਈਵੀਐਮਸ ਅਤੇ ਵੀਵੀਪੈਟ ਦੀ ਹੈਂਡਸ ਔਨ ਟ੍ਰੇਨਿੰਗ ਸਾਰਿਆਂ ਨੂੰ ਦਿੱਤੀ ਗਈ ਹੈ। ਇਲੈਕਸ਼ਨ ਦੇ ਵਿੱਚ ਭਾਗ ਲੈਣਾ ਸਾਡੇ ਸਾਰਿਆਂ ਦੀ ਡਿਊਟੀ ਵੀ ਹੈ, ਸਾਡਾ ਅਧਿਕਾਰ ਵੀ ਹੈ। ਅਸੀਂ ਸਾਰੇ ਵੱਧ ਚੜ੍ਹ ਕੇ ਇਸ ਦੇ ਵਿੱਚ ਆਪਣੀ ਆਪਣੀ ਕਪੈਸਿਟੀ ਦੇ ਵਿੱਚ ਭਾਗ ਲਈਏ।
ਪੰਜਾਬ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਨੇ ਸਰਗਰਮੀਆਂ ਵਧਾ ਦਿੱਤੀਆਂ ਨੇ, ਉੱਥੇ ਹੀ ਪ੍ਰਸ਼ਾਸਨ ਵੀ ਅਗਾਊਂ ਪ੍ਰਬੰਧਾਂ ਦੇ ਵਿੱਚ ਜੁਟ ਗਿਆ। ਮੋਹਾਲੀ ਦੇ ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹਾ ਚੋਣ ਅਫਸਰ ਸ਼੍ਰੀਮਤੀ ਆਸ਼ਿਕਾ ਜੈਨ ਨੇ ਜੂਨ ਮਹੀਨੇ ਦੇ ਵਿੱਚ ਗਰਮੀ ਅਤੇ ਲੂ ਦੇ ਸੰਭਾਵੀ ਖਤਰਿਆਂ ਨਾਲ ਨਜਿੱਠਣ ਵਾਸਤੇ ਸਮੂਹ ਰਿਟਰਨਿੰਗ ਅਫਸਰਾਂ ਨੂੰ ਠੋਸ ਕਦਮ ਚੁੱਕਣ ਲਈ ਕਿਹਾ। ਜ਼ਿਲ੍ਹਾ ਚੋਣ ਅਫਸਰ ਨੇ ਮੋਹਾਲੀ, ਖਰੜ ਅਤੇ ਡੇਰਾਬੱਸੀ ਵਿਖੇ ਪੋਲਿੰਗ ਸਟਾਫ ਦੇ ਸਿਖਲਾਈ ਕੇਂਦਰਾਂ ਦਾ ਦੌਰਾ ਕਰਕੇ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ। ਉਹਨਾਂ ਕਿਹਾ ਕਿ ਮਤਦਾਨ ਵਾਲੇ ਦਿਨ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਵੋਟਰਾਂ ਨੂੰ ਪੋਲਿੰਗ ਬੂਥਾਂ ਤੱਕ ਲੈ ਕੇ ਆਉਣਾ ਵੱਡੀ ਚੁਣੌਤੀ ਰਹੇਗੀ, ਪਰ ਸਾਨੂੰ ਪੋਲਿੰਗ ਬੂਥਾਂ ਉੱਤੇ ਢੁਕਵੇਂ ਪ੍ਰਬੰਧ ਅਤੇ ਹੋਰ ਸਹੂਲਤਾਂ ਮੁਹੱਈਆ ਕਰਵਾਉਣ ਲਈ ਪਹਿਲਾਂ ਤੋਂ ਹੀ ਯੋਜਨਾ ਬਣਾਉਣੀ ਪਵੇਗੀ।
ਹਾਂਜੀ, ਤੇ ਜਿਵੇਂ ਤੁਸੀਂ ਜਾਣਦੇ ਹੋ, ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿਖੇ ਵੋਟਾਂ ਪੈਣ ਜਾ ਰਹੀਆਂ ਨੇ, ਅ, ਲੋਕ ਸਭਾ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਦੀਆਂ। ਅੱਜ ਪੰਜ ਮਈ ਨੂੰ ਮਾਨਯੋਗ ਸੀਈਓ ਦਫ਼ਤਰ ਵੱਲੋਂ ਨਿਰਧਾਰਿਤ ਕੀਤਾ ਗਿਆ ਸੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੀ ਅਸੈਂਬਲੀਜ਼ ਦੇ ਵਿੱਚ ਪੋਲਿੰਗ ਸਟਾਫ ਦੀ ਪਹਿਲੀ ਟ੍ਰੇਨਿੰਗ ਹੋਏਗੀ ਤੇ ਇਸੇ ਚਲਤੇ ਅੱਜ ਚੁੰਨੀ ਮਾਜਰਾ ਆਈਟੀਆਈ ਸੈਂਟਰ ਖਰੜ ਵਿਖੇ ਐਸਡੀਐਮ ਖਰੜ ਅਤੇ ਏਆਰਓ ਖਰੜ ਵੱਲੋਂ ਟ੍ਰੇਨਿੰਗ ਦਾ ਆਰਗੇਨਾਈਜ਼ ਕੀਤਾ ਗਿਆ ਹੈ। ਸਾਰੇ ਪੋਲਿੰਗ ਸਟਾਫ ਅਤੇ ਪ੍ਰੀਜ਼ਾਈਡਿੰਗ ਆਫੀਸਰ, ਓਪੀਆਰਓ ਦੀ ਟ੍ਰੇਨਿੰਗ ਅੱਜ ਇੱਥੇ ਕਰਾਈ ਜਾ ਰਹੀ ਹੈ। ਇਸ ਦੇ ਨਾਲ ਹੀ ਬੀਬੀ ਵਨ ਸਕੂਲ ਮੋਹਾਲੀ ਵਿਖੇ ਅਤੇ ਸਰਕਾਰੀ ਕਾਲਜ ਡੇਰਾਬੱਸੀ ਵਿਖੇ ਉਹਨਾਂ ਦੇ ਐਸਡੀਐਮ ਵੱਲੋਂ ਵੀ ਟ੍ਰੇਨਿੰਗ ਦਾ ਆਰਗੇਨਾਈਜੇਸ਼ਨ ਕਰਾਇਆ ਗਿਆ ਹੈ। ਮੈਨੂੰ ਦੇਖ ਕੇ ਬੜੀ ਖੁਸ਼ੀ ਹੈ ਕਿ ਇੱਥੇ ਪੋਲਿੰਗ ਸਟਾਫ ਅਤੇ ਪੀਆਰਓ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ ਇਲੈਕਸ਼ਨ ਨੂੰ ਲੈ ਕੇ ਤੇ ਆਪਦੀ ਆਪਦੀ ਡਿਊਟੀਆਂ ਨੂੰ ਲੈ ਕੇ। ਈਵੀਐਮ ਅਤੇ ਵੀਵੀਪੈਟ ਦੀ ਹੈਂਡਸ ਔਨ ਟ੍ਰੇਨਿੰਗ ਸਾਰਿਆਂ ਨੂੰ ਦਿੱਤੀ ਗਈ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਫੇਰ ਇੱਕ ਅਪੀਲ ਕਰਦੀ ਹਾਂ ਕਿ ਇਲੈਕਸ਼ਨ ਦੇ ਵਿੱਚ ਭਾਗ ਲੈਣਾ ਸਾਡੇ ਸਾਰਿਆਂ ਦੀ ਡਿਊਟੀ ਵੀ ਹੈ, ਸਾਡਾ ਅਧਿਕਾਰ ਵੀ ਹੈ। ਅਸੀਂ ਸਾਰੇ ਵੱਧ ਚੜ੍ਹ ਕੇ ਇਸ ਦੇ ਵਿੱਚ ਆਪਣੇ ਆਪਣੇ ਕਪੈਸਿਟੀਜ਼ ਦੇ ਵਿੱਚ ਭਾਗ ਲਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜੇ ਕੋਈ ਖਾਸ ਕਾਰਨ ਨ- ਨਹੀਂ ਹੈ ਤਾਂ ਫਿਰ ਕੋਈ ਪੋਲਿੰਗ ਡਿਊਟੀ ਦੀ ਐਗਜ਼ੈਂਪਸ਼ਨ ਦੀ ਰਿਕੁਐਸਟ ਨਾ ਕਰਨ, ਕਿਉਂਕਿ ਬਹੁਤ ਵੱਡੀ ਐਕਸਰਸਾਈਜ਼ ਹੈ। ਅਸੀਂ ਬਹੁਤ ਸਾਰੇ ਅਰੇਂਜਮੈਂਟਸ ਕੀਤੇ ਹੈ ਤਾਂ ਕਿ ਵੋਟਰ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ ਤੇ ਸਾਡੀ ਪੋਲਿੰਗ ਪਾਰਟੀਆਂ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਪੋਲਿੰਗ ਸਟੇਸ਼ਨ ਤੇ ਨਾ ਆਵੇ। ਇਹ ਟ੍ਰੇਨਿੰਗ ਇਸ ਕਰਕੇ ਆਰਗੇਨਾਈਜ਼ ਕਰਾਈ ਜਾ ਰਹੀਆਂ ਹਨ ਤਾਂ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਟ੍ਰੇਨ ਕੀਤਾ ਜਾ ਸਕੇ, ਦੱਸਿਆ ਜਾ ਸਕੇ ਕਿ ਕਿਵੇਂ ਅ, ਚੋਣ ਵਾਲੇ ਦਿਨ ਕਿਸ ਤਰ੍ਹਾਂ ਦੇ ਸਿਸਟਮ ਇਲੈਕਸ਼ਨ ਕਮਿਸ਼ਨ ਵੱਲੋਂ ਨਿਰਧਾਰਿਤ ਨੇ ਔਰ ਕਿਸ ਤਰ੍ਹਾਂ ਉਹਨਾਂ ਤੋਂ ਕੀ ਡਿਊਟੀ ਐਕਸਪੈਕਟਡ ਹੈ। ਅ, ਮੈਂ ਫੇਰ ਵਾਰੀ ਤੁਹਾਡੇ ਰਾਹੀਂ ਸਾਰੇ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਇੱਕ ਜੂਨ ਨੂੰ ਜ਼ਰੂਰ ਆਪ ਆਪਦੇ ਨੇੜੇ ਦੇ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਦੀ ਵੋਟ ਪਾਓ ਔਰ ਇਸ ਸਾਡੇ ਲੋਕਤੰਤਰ ਨੂੰ ਹੋਰ ਸਸ਼ਕਤ ਕਰੋ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਇੱਕ ਪਾਸੇ ਸਿਆਸੀ ਉਮੀਦਵਾਰ ਆਪਣੀ ਪ- ਚੋਣ ਪ੍ਰਚਾਰ ਨੂੰ ਭਖਾ ਰਹੇ ਨੇ, ਤਾਂ ਦੂਸਰੇ ਪਾਸੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਵੀ ਵੋਟਰਾਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਪ੍ਰਬੰਧ ਅਤੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਕੜਾਕੇ ਦੀ ਗਰਮੀ ਦੇ ਵਿੱਚ ਲੋਕ ਕਿੰਨੇ ਕੁ ਉਤਸ਼ਾਹ ਨਾਲ ਜਿਹੜੇ ਵੋਟ ਨੇ ਆਪਣੇ ਹੱਕ ਦਾ ਇਸਤੇਮਾਲ ਕਰਨਗੇ ਅਤੇ ਦੂਸਰੇ ਪਾਸੇ ਕਿਸ ਉਮੀਦਵਾਰ ਨੂੰ ਉਹ ਫਤਵਾ ਦੇ ਕੇ ਸੱਤਾ ਦੇ ਵਿੱਚ ਲੈ ਕੇ ਆਉਣਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Nabaz e Punjab.